क्या हाल है ठीक है देखा आया अंदर देखिए बड़ा जा।
ਹੁਣ ਚੱਲ।
ਸਪਰਿੰਗ ਰੋਲ ਮੋਮੋਸ ਬੋਲ।
ये पाजी भी आए हैं अंदर। ਦੇਖ ਲਿਆ ਤਾਂ ਆਇਓ ਹਮੇ ਵੀ ਦੇਖ ਲਈਏ ਮਾੜਾ ਜਿਹਾ, ਲੋਕਾਂ ਨੂੰ ਦਿਖਾ ਦਈਏ ਨਾਲੇ।
ਹਾਂਜੀ ਹਾਂ, ਦੇਖ ਲੈ। ਵਾਹ ਜੀ ਚਲੋ ਆ ਜਾਓ।
ਆਇਓ ਆ ਦੇ ਇੱਥੇ ਸ਼ੁਰੂ ਕਰ ਲੈ ਰਵੀ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਇਟਾਲੀਅਨ ਟਾਇਲ ਲੱਗੀ ਹੋਈ ਹੈ।
ਤੇਰੀ
ਬਾਥਰੂਮ ਵਿੱਚ ਇਟਾਲੀਅਨ ਟਾਇਲ ਲੱਗੀ ਹੋਈ ਹੈ ਜੀ।
ਆਹ ਦੇਖ ਲਓ ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ ਇਹ।
ਇਹਦੇ ਪਤੀਲੇ ਤੇ ਉੱਪਰ ਬੰਨੇ ਆ। ਆਹ ਦੇਖ ਲਓ ਬੰਦਾ।
ਵੈਰੀ ਨਾਈਸ यहाँ से ਆਹ ਵੈਰੀ ਗੁੱਡ
ਨਹੀਂ, ਹਮ ਸਫਾਈ ਕਰਨੀ ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
ਆਹ ਦੇਖ ਲਓ।
आप सफाई कितनी कर लोगे? ये तो बताओ।
नहीं, हम तो सारी करना है। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
नहीं आप मेरे को ये बताओ, सारी तोड़ भंन दोबारा कर दोगे?
ਚਲ
ਹਰਿਆਣੀ
ਓਨਰ ਸਾਹਿਬ ਨਾਲ ਮਿਲਾ ਲਓ।
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ ਅੱਗੇ। ਆ ਤੇਲ ਪਿਆ ਜੀ।
ਆ ਮੋਮੋਸ ਦੇਖੋ ਜੀ, ਵਾਹ
ਓ ਵੈਰੀ ਗੁੱਡ।
ਓ ਮਾਈ ਗੋਡ।
ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ ਇੱਧਰ ਦੇਖ ਰਵੀ, ਹਲੇ ਨਾ ਕੁਝ ਵੀ ਨਹੀਂ ਹੈ ਇੱਧਰ।
ਮੜੇ ਤੇਲ ਲਗਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਇਹਦੇ ਕਿੰਨਾ ਫਰੈਸ਼ ਹੈ।
ਆ ਇੱਧਰ ਦੇਖ।
ਆਹ ਦੇਖੋ,
ਆਹਾ।
ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ, ਆ ਕੁੱਕਰ ਵੀ ਪਿਆ ਦੇਖੋ, ਆ ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਵਾਂ ਬਣ ਰਹੀ ਹੈ।
ਆਹ ਲਓ, ਇਹ 'ਚ ਬਣ ਰਹੇ ਆ ਬਾਈ।
ਇਹ ਯਾਰ ਮਾਰਨਾ
ਇੱਧਰ ਦੇਖੋ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ।
ਹਾਏ ਹਾਏ ਹਾਏ,
ਆ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ, ਇਹ ਲੋਕ ਕਿਤਨਾ ਸੈਟ
ਆ ਆ ਪਿਆ ਲੈ ਸਪਰਿੰਗ ਰੋਲ।
ਰੋਲ ਹਰ ਮੋਮੋਸ
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ, ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ।
ਓ ਹੋ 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 ਹੋ,
ਆ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ।
ਆ ਦੇਖ ਲੋ ਉਸਤਾਦ, ਦੇਖੀ ਚੂਹੇ
ਇਹ
ਆ ਲਓ,
ਚੂਹਿਆਂ ਨੇ ਖਾਇਆ ਵਾ।
ਆ ਯਾਰ ਵੀ
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ
ਜੀ ਕੁਆਲਿਟੀ।
ਓ ਮਾਈ ਗॉड।
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆ ਦੇਖ ਲਓ, ਆਹ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਸਾਹਮਣੇ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣਾ ਕਿਹਾ ਖਾਣੇ ਕਿ ਨਹੀਂ ਆਰਡਰ ਮਾਰ ਪੰਜ ਫਰਾਈ ਕਰਕੇ ਨਾ ਸਭ ਤਾਂ ਇਤਨੇ ਆ ਉਧਰ ਪੰਮੀ ਕਰੀ
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫ੍ਰਿਜ ਆ, ਫ੍ਰਿਜ ਹੈ।
ਇੱਥੇ ਹੀ ਆ, ਮਟੌਰ ਮੈਂ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ ਆ।
ਓ ਮਾਈ ਗॉड, ਆਹ ਦੇਖੋ ਜੀ ਪਨੀਰ।
ਖਜ਼ਾਨਾ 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 ਖਜ਼ਾਨਾ। ਵਾਹ ਜੀ ਵਾਹ, ਪੂਰੀ ਹੈ ਆ, ਦਰਬਾਰੇ ਕੇ ਘਰ ਵੀ ਲੱਗਾ
ਆ ਲਓ, ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆ ਦੇਖੋ, ਐਹੀਂ ਇਹ ਪਏ ਆ ਸੁੱਤੇ,
ਉੱਪਰ ਪਏ ਹੈ। ਹਾਂ ਸਫਾਈ ਕਰਨਾ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ ਆ ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆਏ ਉਹ ਦਿਖਾਓ।
ਇਹ ਉਠਾ ਨਾ, ਇਹ ਉਠਾ। ਇਹ ਕੀ ਚੀਜ਼ ਹੈ? ਆ ਚਿਕਨ ਹੈ ਜੀ, ਦੇਖੋ
ਆਏ ਹਾਏ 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 ਹਾਏ, ਚਿਕਨ ਵੀ ਹੈਗਾ। ਓਹੋ,
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ।
ਮੋਹਾਲੀ ਮਟੌਰ ਸੋਹਾਣਾ
ਹੁਣ ਦੇਖ ਲਓ,
ਲੈ ਆਏ, ਪੱਟ ਕੇ ਲੈ ਆਏ। ਆ ਦੇਖੋ, ਆ ਦੇਖੋ, ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆਹ ਦੇਖੋ, ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਇਹਦੀ ਗੋਭੀ ਕਬਨ। ਹਾਂ, ਇੱਕ रवि जी फेंकना एक है गन लेना है क्या रवि जी?